ਬਾਜੀ ਕਰਾਂ। ਦੇਖੋ, ਇਹ ਆ ਜੁਝਾਰੂ ਯੋਧੇ ਜਿਹੜੇ ਆਪਣੇ ਪੰਜਾਬ ਦੇ ਨਾਲ ਖੜ੍ਹੇ ਆ ਬਾਈ ਜੀ। ਪੰਜਾਬ ਕਰੋ ਸਲਾਮਤੀ ਅਰਦਾਸ ਤੇ ਲਿਖੋ ਵਾਹਿਗੁਰੂ ਸੇਵਾ ਸੁਸਾਇਟੀ, ਨੌਜਵਾਨ ਸਭਾ, ਪਿੰਡ ਸਰੀਂਹ, ਜ਼ਿਲ੍ਹਾ ਜਲੰਧਰ ਜੀ। ਵੇਖੋ, ਦੋ ਟਰਾਲੇ ਵੀਰਾਂ ਨੇ ਨਾਲ ਆਪੋ ਆਪਣਾ ਪੂਰਾ ਪ੍ਰਬੰਧ ਡੀਜ਼ਲ ਪਾਣੀ ਦਾ ਦੇਖ ਸਕਦੇ ਆ ਕੀਤਾ ਹੋਇਆ ਜੀ। ਟੈਂਕੀਆਂ ਨਾਲ ਹੀ ਲੈ ਕੇ ਆਉਂਦੇ ਆ ਤੇ ਇੱਥੋਂ ਹੀ ਟੈਂਕੀਆਂ ਭਰ ਕੇ ਟਰੈਕਟਰਾਂ ਦੀਆਂ ਤੇ ਸੇਵਾ ਦੇ ਵਿੱਚ ਲੱਗ ਜਾਂਦੇ ਆ ਜੀ। ਵੇਖੋ, ਪੂਰੇ ਰੈਣ ਬਸੇਰੇ ਬਣਾਏ ਹੋਏ ਆ ਜੀ। ਬਹੁਤ ਵਧੀਆ ਉਪਰਾਲਾ ਵੀਰਾਂ ਵੱਲੋਂ ਤੇ ਚਾਹ ਪਾਣੀ ਦਾ ਵੀ ਪ੍ਰਬੰਧ ਆ। ਦੇਖ ਲਓ, ਗੱਡੀ ਤੇ ਝੂਲਦੇ ਨਿਸ਼ਾਨ ਪੰਥ ਮਹਾਰਾਜ ਦੇ ਜੀ। ਬੜੀ ਕਿਰਪਾ ਹੈ ਜੀ ਸੱਚੇ ਪਾਤਸ਼ਾਹ। ਨਾਲ ਪਾਣੀ ਵਾਲੀ ਟੈਂਕੀ, ਸਾਰਾ ਸਿਸਟਮ ਤੇ ਇੱਥੇ ਉਪਰਾਲਾ ਕਰਦੇ ਆ ਜੀ। ਬਹੁਤ ਵਧੀਆ ਉਪਰਾਲਾ ਵੀਰਾਂ ਵੱਲੋਂ। ਦੋ ਟਰਾਲੇ ਆ ਜੀ, ਇੱਕ 'ਚ ਆਪਦਾ ਪੂਰੇ ਤਰਪਾਲਾਂ ਤਰਪੂਲਾਂ ਪਾ ਕੇ ਵੀਰਾਂ ਨੇ ਰੱਖਿਆ ਜੀ ਤੇ ਨਾਲ ਆਪਣਾ ਮਿਊਜ਼ਿਕ ਦਾ ਪ੍ਰਬੰਧ, ਪੂਰਾ ਸਿਸਟਮ ਜਿੰਨਾ ਦਿੱਤਾ ਮਾਲਕ ਨੇ। ਤੇ ਇੱਥੇ ਬਾਈ ਜੀ ਰੈਣ ਬਸੇਰੇ ਆ ਵੀਰਾਂ ਦੇ, ਚਾਹ ਪਾਣੀ ਦਾ ਪ੍ਰਬੰਧ ਸਾਰਾ ਇੱਥੇ ਕੀਤਾ ਜਾਂਦਾ ਜੀ। ਵਧੀਆ ਵੀਰ ਜੀ, ਵਧੀਆ। ਦੇਖਦੇ ਜੀ, ਬਾਕੀ ਡੀਜ਼ਲ ਪਾਣੀ ਇੱਥੋਂ ਪਾ ਕੇ ਤੇ ਸਾਰੀ ਸੇਵਾ ਚੱਲਦੀ ਆ। ਕੋਈ ਵੀ ਭਾਵੇਂ ਨੇੜੇ ਤੇੜੇ ਦਾ ਵੀ ਟਰੈਕਟਰ ਹੋਵੇ, ਤਾਂ ਵੀ ਵੀਰ ਵੇਖ ਲਓ, ਹਰ ਇੱਕ ਵੀਰ ਸੇਵਾ ਦੇ ਵਿੱਚ ਲੱਗੇ ਹੋਏ ਆ। ਤੇਲ ਪਾਣੀ ਪਾ ਕੇ ਤੇ ਟਰੈਕਟਰ ਚੱਲ ਰਿਹਾ ਜੀ। ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਵੇਖੋ ਕੀ ਹਾਲਾਤ ਬਣਨਗੇ। ਕਿਤੇ ਵੀ ਤੁਹਾਨੂੰ ਦੂਰ ਤੱਕ ਨਜ਼ਰ ਮਾਰੋ ਬਾਈ ਜੀ, ਕਿਤੇ ਰੇਤਾ ਹੀ ਰੇਤਾ ਨਜ਼ਰ ਆਊਗੀ, ਜਿਵੇਂ ਰੇਗਿਸਤਾਨ ਰਾਜਸਥਾਨ ਦੇ ਵਿੱਚ ਆਏ ਹੁੰਦੇ ਆ ਜੀ। ਇਹ ਆਹ ਕਮਾਦ ਹੀ ਮੈਨੂੰ ਲੱਗਦਾ ਕੱਲਾ ਬਚਿਆ ਕਿ ਨਹੀਂ? ਪਾਣੀਆਂ 'ਚ ਕਿ ਵੀ ਉੱਤੋਂ ਪਾਣੀ ਹੋਣਾ ਇਹਦੇ ਉੱਤੋਂ ਦੀ ਕਿ ਨਹੀਂ?
ਪਾਣੀ ਤਾਂ ਵਾਹਵਾ ਸੀ, ਉੱਤੋਂ ਨੱਪਿਆ ਪਿਆ ਤੇ ਸਾਰੀ ਰੇਤ ਚੜ੍ਹੀ ਪਈ।
ਰੇਤਾ ਚੜ੍ਹ ਗਈ ਆ। ਬੜੇ ਭਾਰੀ ਨੁਕਸਾਨ ਹੋਇਆ ਜੀ। ਤੇ ਇਹਨਾਂ ਲੋਕਾਂ ਦੀ ਇਸੇ ਤਰ੍ਹਾਂ ਮਦਦ ਕੀਤੀ ਜਾਵੇ, ਵੱਧ ਤੋਂ ਵੱਧ ਸਾਥ ਦਿੱਤਾ ਜਾਵੇ। ਤੇ ਰੈਣ ਬਸੇਰੇ ਵੇਖ ਸਕਦੇ ਆ ਤੁਸੀਂ ਬਣੇ ਹੋਏ ਆ ਜੀ।
ਕਰ ਦਿੰਦੇ ਆ।
ਬਿਲਕੁਲ ਜੀ।
ਅਸੀਂ ਪੈਸੇ ਨਹੀਂ ਇਕੱਠੇ ਕਰਨੇ।
ਬਿਲਕੁਲ ਜੀ।
ਆਪਾਂ ਆਏ ਆ ਸੇਵਾ ਕਰਨ ਵਾਲੇ।
ਸੇਵਾ ਕਰਨ।
ਭਾਵਨਾ ਨਾਲ।
ਬਿਲਕੁਲ ਜੀ, ਬਿਲਕੁਲ।
ਸਾਨੂੰ ਪੈਸਿਆਂ ਦਾ ਕੋਈ ਲਾਲਚ ਨਹੀਂ।
ਵਾਹ ਜੀ ਵਾਹ।
ਸਿੱਧੀ ਗੱਲ ਆ। ਬਾਬੇ ਦੀ ਕਿਰਪਾ, ਜੋ ਸਾਡੇ ਕੋਲ ਫੰਡ ਇਕੱਠਾ ਹੋਇਆ, ਲਾ ਕੇ ਹੀ ਜਾਣਾ ਰੁਪਈਆ ਰੁਪਈਆ।
ਵਾਹ ਜੀ।
ਤੇ ਗਰੁੱਪ 'ਚ ਰੋਜ਼ ਦੀ ਰੋਜ਼ ਖਰਚਾ ਪਾਉਂਦੇ ਆ ਤੇ ਅੱਜ ਦਾ ਖਰਚਾ ਇੰਨਾ ਆ।
ਵਾਹ ਜੀ ਵਾਹ।
ਇੰਨੇ ਪੈਸੇ ਸਾਡੇ ਕੋਲ ਆਏ ਆ। ਹਾਂ। ਤੇ ਜਿਹੜੇ ਸਾਡੇ ਨਾਲ ਵੀਰ ਜੁੜੇ ਆ।
ਬਿਲਕੁਲ।
ਪਰਵਾਹ ਨਹੀਂ, ਮਹਾਰਾਜ ਦੀ ਕਿਰਪਾ ਆ ਸਾਰੇ ਵੀਰਾਂ ਦੇ, ਸਾਡੇ ਸਾਰੇ ਬਾਬੇ ਦੀ ਕਿਰਪਾ ਆ।
ਵਾਹ ਜੀ ਵਾਹ।
ਠੀਕ ਹੈ ਜੀ। ਤੇ ਇੱਕ ਇੱਕ ਰੁਪਈਏ ਦਾ ਹਿਸਾਬ ਦੇ ਕੇ ਜਾਈਦਾ।
ਵਾਹ ਜੀ ਵਾਹ, ਵੇਖੋ ਕਿੱਡੀ ਵੱਡੀ ਗੱਲ ਆ ਬਾਈ ਜੀ। ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਪਰਿਵਾਰ ਹੋਣਗੇ ਜਿਨ੍ਹਾਂ ਨੇ ਵਿਆਹ ਰੱਖਿਆ ਸੀ, ਕਿਸੇ ਨੇ ਮੁੰਡਾ ਬਾਹਰ ਨੂੰ ਭੇਜਣਾ ਸੀ, ਸੌ ਕੰਮ ਕਾਰ ਸੀ ਜਿਹੜਾ, ਕਿਉਂਕਿ ਜਿਹੜਾ ਵਿਆਹ ਦਾ ਕੰਮ ਆ ਆਪਾਂ ਉਹ ਨਹੀਂ ਰੋਕ ਸਕਦੇ ਕਦੀ ਵੀ। ਤੇ ਜਿਹਦੀ ਜ਼ਮੀਨ ਹੀ ਢਹਿ ਗਈ, ਝੋਨਾ ਮਾਰਿਆ ਗਿਆ, ਤੇ ਧੀ ਬੂਹੋਂ ਉਠਾਉਣੀ ਬੜੀ ਔਖੀ ਹੋ ਜਾਂਦਾ, ਬੰਦੇ ਨੂੰ ਸਮਝ ਨਹੀਂ ਆਉਂਦੀ ਤੇ ਆੜ੍ਹਤੀਆ ਵੀ ਨਹੀਂ ਪੈਸਾ ਦਿੰਦਾ ਉਦੋਂ। ਤੇ ਬਹੁਤ ਧੰਨਵਾਦ ਇਹ ਵੀਰਾਂ ਦੇ ਵੀ ਅਸੀਂ ਸੇਵਾ ਕਰਨ ਆਏ ਆ, ਸੇਵਾ ਕਰਕੇ ਜਾਵਾਂਗੇ। ਇਹ ਗੱਲ ਪੈਸੇ ਦਾ ਨਹੀਂ ਕੋਈ ਲਾਲਚ, ਇੱਕ ਇੱਕ ਰੁਪਈਏ ਦਾ ਹਿਸਾਬ ਦੱਸਦੇ ਵੀਰਾਂ ਦੇ, ਅਸੀਂ ਪੂਰਾ ਗਰੁੱਪ ਬਣਦਾ, ਉਹਦੇ ਤੇ ਚੱਲਦਾ ਹੈ ਜੀ। ਤੇ ਮੈਂ ਨਾ ਵੀ ਹੋਰ ਬੜੇ ਲੋਕ ਆ ਜਿਨ੍ਹਾਂ ਦੀਆਂ ਜ਼ਮੀਨਾਂ ਪੱਧਰੀਆਂ ਹੋਣ ਵਾਲੀਆਂ, ਕਿਉਂਕਿ
ਅਸੀਂ ਇੱਥੇ ਨਾ ਤੁਹਾਨੂੰ ਸੌਰੀ ਵਿੱਚੇ ਟੋਕਦਾ।
ਹਾਂਜੀ, ਹਾਂਜੀ।
ਮੇਨ ਪ੍ਰੋਬਲਮ ਹੈ ਜਿਹੜੀ ਮੈਨੂੰ ਹਫ਼ਤਾ ਹੋ ਗਿਆ ਮੈਨੂੰ ਆਏ ਨੂੰ।
ਹਾਂਜੀ।
ਇੱਥੇ ਆਪਾਂ ਥੋੜਾ ਪਰੇ ਨੂੰ ਹੋ ਜਾਈਏ।
ਆਜੋ ਇੱਧਰ। ਬਿਲਕੁਲ ਜੀ, ਆ ਜਾਓ, ਕੋਈ ਗੱਲ ਨਹੀਂ।
ਇੱਥੇ ਮੇਨ ਪ੍ਰੋਬਲਮ ਕੀ ਆ ਰਹੀ ਆ?
ਹਾਂਜੀ, ਹਾਂਜੀ।
ਇਸ ਏਰੀਏ ਦੇ ਵਿੱਚ ਇੱਥੇ ਆ ਰਹੀ ਮੈਨ ਪਾਵਰ ਦੀ ਪ੍ਰੋਬਲਮ।
ਹਾਂਜੀ, ਹਾਂਜੀ।
ਦੇਖੋ, ਬਾਕੀ NRI ਭਰਾ ਤੇ ਜਿਹੜੇ ਸਾਡੇ ਨਾਲ ਜੁੜੇ ਆ ਜਾਂ ਸਾਨੂੰ ਦੇਖਦੇ ਆ, ਉਹ ਆਪਣੀ ਹਾਰਡ ਵਰਕ ਕਰਕੇ ਸਾਨੂੰ ਮਾਇਆ ਭੇਜ ਦੇਣਗੇ।
ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ।
ਪਰ ਆਪਾਂ ਮਾਇਆ ਲਿਜਾਣੀ ਕਿੱਥੇ ਆ?
ਕਿੱਥੇ ਲਿਜਾਣੀ ਹੈ ਜੀ?
ਖਰਚਣੀ ਆ ਨਾ।
ਖਰਚਣੀ, ਬਿਲਕੁਲ।
ਆਹ ਟਿੱਬਿਆਂ ਨੂੰ ਪੱਧਰ ਕਰਨ ਲਈ ਚਾਹੀਦਾ ਕੀ ਆ?
ਬਿਲਕੁਲ ਜੀ।
ਇਹਨਾਂ ਟਿੱਬਿਆਂ ਨੂੰ ਪੱਧਰ ਕਰਨ ਲਈ ਸਾਨੂੰ ਮੈਨ ਪਾਵਰ ਚਾਹੀਦੀ ਆ, ਜਿਹੜੀ ਸਾਡੇ ਕੋਲ ਘੱਟ ਆ। ਅਸੀਂ ਸੰਗਤ ਨੂੰ ਬੇਨਤੀ ਇਹ ਕਰਦੇ ਆ ਵੀ ਵੀਰੋ, ਆਪੋ ਆਪਣੇ ਪਿੰਡਾਂ ਦੇ ਵਿੱਚ ਗਰੁੱਪ ਬਣਾਓ।
ਬਿਲਕੁਲ।
ਗਰੁੱਪ ਬਣਾ ਕੇ 5-5, 10-10 ਟਰੈਕਟਰ ਲੈ ਕੇ ਇੱਕ ਇੱਕ ਹਫ਼ਤਾ ਇੱਥੇ ਲਾ ਕੇ ਜਾਓ ਵੀਰਾਂ ਕੋਲ।
ਵਾਹ ਜੀ ਵਾਹ।
ਫੇਰ ਆਪਣਾ ਹੱਲ ਆ, ਕੱਲਾ ਪੈਸੇ ਨਾਲ ਹੱਲ ਕੋਈ ਨਹੀਂ ਹੈਗਾ।
ਬਿਲਕੁਲ ਜੀ।
ਉਹ ਤਾਂ ਪੈਸਾ ਤਾਂ ਆਪਾਂ ਨੂੰ, ਆਪਾਂ ਅੱਜ ਅਪੀਲ ਕਰੀਏ ਮਹਾਰਾਜ, ਵੀਰਾਂ ਨੇ ਲੱਖਾਂ ਰੁਪਈਆ ਭੇਜ ਦੇਣਾ।
ਵਾਧੂ ਹੋ ਜਾਊਗਾ। ਬਿਲਕੁਲ ਜੀ।
ਪਰ ਉਹ ਖਰਚੀਏ ਤਾਂ ਹੀ, ਖਰਚਣ ਲਈ ਆਪਾਂ ਨੂੰ ਆਹ ਇੱਧਰ ਨਿਗਾਹ ਮਾਰੋ, ਟਿੱਬੇ ਦੇਖੋ ਕਿੱਡੇ ਕਿੱਡੇ ਲੱਗੇ ਆ।
ਜਗ੍ਹਾ ਚਾਹੀਦੀ। ਆਹ ਵੇਖੋ।
ਆਹ ਟਿੱਬੇ ਦੇਖ ਲਓ ਲਾਗੇ। ਤੇ ਇਹ ਟਿੱਬੇ ਪੱਧਰੇ ਕਰਨ ਲਈ ਮੈਨ ਪਾਵਰ ਚਾਹੀਦੀ ਆ।
ਬਿਲਕੁਲ ਜੀ।
ਟਰੈਕਟਰ ਚਾਹੀਦੇ ਆ।
ਬਿਲਕੁਲ ਜੀ।
ਠੀਕ ਹੈ ਜੀ, ਜਿਹੜੀ ਸਾਡੀ ਮੁੱਖ ਲੋੜ ਆ।
ਬਿਲਕੁਲ।
ਅਸੀਂ ਪੰਜਾਬ ਦੇ ਵੀਰਾਂ ਨੂੰ ਇਹ ਬੇਨਤੀ ਕਰਦੇ ਆ ਕਿ ਵੀਰੋ, ਤਗੜੇ ਹੋ ਕੇ ਗਰੁੱਪ ਬਣਾ ਕੇ 5-5, 10-10 ਟਰੈਕਟਰ ਪਿੰਡਾਂ ਚੋਂ ਕੱਢੋ, ਕੱਢ ਕੇ ਤੇ ਇਹਨਾਂ ਭਰਾਵਾਂ ਦੀ ਆਣ ਕੇ ਸਾਰ ਲਈਏ, ਇੱਥੇ ਕੈਂਪ ਲਾ ਕੇ ਇਹਨਾਂ ਦਾ ਪੱਧਰ ਕਰਕੇ ਇਹਨਾਂ ਦੀ ਜ਼ਮੀਨ ਦੀ ਆ ਬਿਜਾਈ ਕਰਕੇ ਜਾਈਏ।
ਬਿਲਕੁਲ ਜੀ, ਬਿਲਕੁਲ। ਵਾਹ ਜੀ ਵਾਹ।
ਵੀ ਇਹ ਸਾਨੂੰ ਸਦਾ ਅਸੀਸਾਂ ਦੇਣ। ਸਾਨੂੰ ਕੀ, ਜਿਹੜੇ ਸਾਡੇ NRI ਭਰਾ ਸਾਨੂੰ ਸਾਥ ਦੇਣ, ਉਹਨਾਂ ਨੂੰ ਅਸੀਸਾਂ ਦੇਣ।
ਵਾਹ ਜੀ ਵਾਹ।
ਵੀ ਇਹਨਾਂ ਦੇ ਦਾਣੇ ਪੱਕੇ ਹੋ ਜਾਣ ਨਿਆਣਿਆਂ ਦੇ।
ਬਿਲਕੁਲ ਜੀ, ਬਿਲਕੁਲ। ਬੜੀ ਵਧੀਆ ਵੀਰ ਜੀ ਨੇ ਗੱਲ ਕੀਤੀ ਹੈ ਵੀ ਹਰ ਇੱਕ ਅਲੱਗ-ਅਲੱਗ ਪਿੰਡ, ਕਿੰਨੇ ਪਿੰਡ ਪੰਜਾਬ 'ਚ ਵਸਦੇ ਆ, ਹਰ ਇੱਕ ਪਿੰਡ ਵਾਲੇ ਗਰੁੱਪ ਬਣਾਉਣ, ਆਪਣੀ ਜ਼ਿੰਮੇਵਾਰੀ ਸਮਝਣ। ਹਾਂ। ਵੀ ਇਹ ਸਾਡੇ ਭਰਾ ਵਾ, ਇਹਨਾਂ ਦੀ ਅਸੀਂ ਕੋਈ ਔਖੀ ਘੜੀ ਪਤਾ ਨਹੀਂ ਕਿਹੜੇ ਸਮੇਂ ਕਿਹਨੇ ਤੇ ਆ ਜਾਣੀ ਆ। ਤੇ ਇਸ ਤਰ੍ਹਾਂ ਹੀ ਆਪਣੇ ਪੰਜਾਬੀ ਲੋਕ ਕਿਤੇ ਵੀ ਹੋਵੇ ਨਾ, ਤੇ ਰਲ ਮਿਲ ਕੇ ਨਜਿੱਠਣ ਦਾ ਹੌਸਲਾ ਰੱਖਦੇ ਆ।
ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਬਲ ਦਿੰਦੇ ਆ।
ਬਿਲਕੁਲ।
ਜੇ ਅਸੀਂ ਚੱਲਦੇ ਉਸ ਫਲਸਫੇ ਤੇ, ਦੇਖੋ ਨਿਸ਼ਾਨ ਸਾਹਿਬ ਲੱਗੇ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ।
ਵਾਹ ਜੀ।
ਠੀਕ ਹੈ ਜੀ, ਉਹਦੇ ਓਟ ਆਸਰੇ ਥੱਲੇ, ਨਿਸ਼ਾਨ ਸਾਹਿਬ ਥੱਲੇ ਚੱਲਦੀ ਫੌਜ ਸਾਰੀ ਇਹ।
ਵਾਹ ਜੀ ਵਾਹ।
ਠੀਕ ਹੈ ਜੀ, ਤੇ ਚੜ੍ਹਦੀ ਕਲਾ ਨਾਲ ਉਦਣ ਦੀ ਸੇਵਾ ਕਰਨ ਡਏ, ਕੋਈ ਮਹਾਰਾਜ ਵੱਲੋਂ ਕੋਈ ਦਿੱਕਤ ਨਹੀਂ ਸਾਨੂੰ ਆਈ।
ਬਿਲਕੁਲ ਜੀ।
ਆਹ ਦੇਖੋ ਜੰਗਲ 'ਚ ਮੰਗਣ ਲਾਏ ਆ, ਲਾਗੇ ਕੋਡੇ ਕੋਡੇ ਕਮਾਦੀ ਆ।
ਬਿਲਕੁਲ।
ਇੱਥੇ ਸਾਡਾ ਕੈਂਪ ਆ, ਤੁਹਾਨੂੰ ਲਾਗੇ ਜਾ ਕੇ ਦਿਖਾਣ ਦੇ ਸੰਗਤ ਜੀ।
ਬਿਲਕੁਲ ਜੀ।
ਆਪਾਂ ਚੱਲਦੇ ਉੱਥੇ।
ਉੱਥੇ ਬਣਾ ਲਾਂਗੇ ਆਪਾਂ। ਹਾਂਜੀ। ਬਿਲਕੁਲ ਜੀ, ਬਿਲਕੁਲ, ਹਾਂਜੀ।
ਤੇ ਇਹ ਆ ਮਤਲਬ ਸਾਨੂੰ ਮੇਨ ਆ ਵੀ ਮੈਨ ਪਾਵਰ ਦੀ ਲੋੜ ਆ।
ਮੈਨ ਪਾਵਰ।
ਵੀ ਇਕੱਠੇ ਹੋ ਕੇ ਪਿੰਡਾਂ ਪਿੰਡਾਂ ਦੇ ਵਿੱਚੋਂ 5-5, 10-10 ਟਰੈਕਟਰ ਕੱਢ ਕੇ ਆਪਾਂ ਆਈਏ ਤੇ ਇਹਨਾਂ ਵੀਰਾਂ ਦੀ ਬਾਂਹ ਫੜੀਏ।
ਵਾਹ ਜੀ।
5-5, 7-7 ਦਿਨ ਲਾਈਏ ਤੇ ਬਹੁਤ ਜ਼ਿਆਦਾ ਏਰੀਆ ਦੇਖੋ, ਦੂਰ ਤੱਕ ਦੇਖੋ, ਪੱਧਰ ਹੋਣ ਵਾਲਾ।
ਦਿਖਾਓ, ਵੇਖੋ ਮੋਟਰਾਂ ਹਿਸਾਬ ਨਾਲ 7-7, 8-8 ਫੁੱਟ ਰੇਤਾ ਚੜ੍ਹ ਗਈ।
ਪੂਰਾ ਹੀ ਪੱਧਰ ਹੋਣ ਵਾਲਾ ਆ ਜਿਹੜਾ ਚੜ੍ਹ ਗਈ ਆ ਜੀ, ਚੜ੍ਹ ਗਈ।
ਖੇਤਾਂ ਦੇ ਵਿੱਚ 8-8 ਫੁੱਟ ਰੇਤਾ ਚੜ੍ਹੀ ਹੋਈ ਆ।
ਉਹ ਦੂਰ ਟਰੈਕਟਰ ਚੱਲਣ ਡਿਆ ਨਾ ਇੱਕ, ਹਾਂਜੀ, ਉਹ ਇੱਕ ਬਜ਼ੁਰਗ ਆ ਵਿਚਾਰਾ, ਉਹਨਾਂ ਦਾ ਡੇਢ ਖੱਤਾ ਜ਼ਮੀਨ ਦਾ। ਹਾਂਜੀ। ਉਹ 'ਚ ਰੇਤਾ ਚੜ੍ਹੀ ਆ। ਉਹ ਸਵੇਰੇ ਮੇਰੇ ਕੋਲ ਉੱਥੇ ਕੈਂਪ 'ਚ ਆਏ। ਹਾਂਜੀ। ਕਹਿੰਦੇ ਵੀ ਕਾਕੇ ਵੀ ਤੁਸੀਂ ਇਹ ਕਰ ਰਹੇ ਪ੍ਰਬੰਧ ਤੇ ਸਾਡਾ ਵੀ ਕਰ ਦਿਓ। ਹਾਂਜੀ। ਵੀ ਬੇਨਤੀ ਕਰਨ ਆਏ। ਮੈਂ ਕਿਹਾ ਵੀ ਵੀਰੋ, ਬਜ਼ੁਰਗੋ, ਹਾਂਜੀ, ਤੁਸੀਂ ਸਾਡੇ ਸਿਆਣੇ ਆ, ਵੀ ਬੇਨਤੀ ਨਹੀਂ, ਵਾਹ ਜੀ, ਤੁਸੀਂ ਸਾਨੂੰ ਹੁਕਮ ਕਰੋ, ਹੁਕਮ ਕਰੋ। ਅਸੀਂ ਜਿੰਨੇ ਜੋਗੇ ਤੁਹਾਡੀ ਕਰਾਂਗੇ ਹੈਲਪ, ਕਰਨ ਤਾਂ ਆਏ ਆ ਜਿੰਨੇ ਜੋਗੇ ਆ। ਉਹ ਹੁਣ ਆਹ ਪਲਾਟ ਕਰਕੇ ਤੇ ਅਸੀਂ ਪਹਿਲਾਂ ਬਾਪੂ ਜੀ ਦਾ ਡੇਢ ਖੱਤਾ ਆ।
ਵਾਹ ਜੀ ਵਾਹ।
ਤੇ ਉਹ ਕਣਕ ਕੱਲ੍ਹ ਨੂੰ ਬੀਜ ਹੋ ਜਾਣੀ। ਕੰਮ ਉੱਥੇ ਹੈਗਾ ਸਾਡਾ 2 ਘੰਟਿਆਂ ਦਾ।
ਵਾਹ ਜੀ ਵਾਹ।
ਮੈਂ ਕਿਹਾ ਬਾਪੂ ਜੀ ਮੈਂ ਦੇਖ ਕੇ ਆਉਣਾ, ਮੈਂ ਦੇਖ ਕੇ ਆਇਆ ਜਾ ਕੇ, ਤੁਰ ਕੇ ਜਾ ਕੇ। ਹਾਂਜੀ। ਜਾ ਕੇ ਦੇਖਿਆ ਤਾਂ ਮੈਂ ਕਿਹਾ ਵੱਟ ਪਾ ਦਿਓ ਤੁਸੀਂ, ਤੇ ਅਸੀਂ ਸਾਡਾ 2 ਘੰਟੇ ਦਾ ਕੰਮ ਹੈ ਕਰਕੇ ਤੇ ਤੁਹਾਡੇ ਕੋਲ ਟਰੈਕਟਰ ਸਾਰੇ ਲੈ ਕੇ ਆਏ। 2 ਘੰਟਿਆਂ 'ਚ ਸ਼ਾਮ ਨੂੰ ਤੁਸੀਂ ਆਪਣੀ ਕਣਕ ਬੀਜ ਲਿਓ।
ਵਾਹ ਜੀ ਵਾਹ। ਇਹ ਉਪਰਾਲਾ ਇਹਨਾਂ ਵੇਖੋ ਹੌਸਲੇ ਪੰਜਾਬ ਦੇ ਯੋਧੇ ਆ। ਵੇਖੋ ਇੱਥੋਂ ਤੱਕ ਵੀ ਬਜ਼ੁਰਗ ਲੱਗੇ ਹੋਏ ਆ ਤੇ ਉਹਨਾਂ ਨੂੰ ਵੀ ਕਹਿ ਕੇ ਆਏ ਆ ਵੀ ਬਾਬਾ ਜੀ ਤੁਸੀਂ ਹੁਕਮ ਕਰੋ, ਅਸੀਂ ਤੁਹਾਡੇ ਸੇਵਾਦਾਰ ਆ। ਇਹ ਆ ਸਾਡੇ ਪੰਜਾਬ ਦੀ ਖਾਸੀਅਤ, ਇਹ ਆ ਸਾਡੇ ਪੰਜਾਬ ਦੇ ਲੋਕ ਕਿਤੇ ਵੀ ਦੁੱਖ ਦੀ ਘੜੀ ਦੇ ਵਿੱਚ ਚਟਾਨ ਵਾਂਗੂ ਖੜ੍ਹ ਜਾਂਦੇ ਨੇ। ਕਿਤੇ ਪੰਜਾਬ ਦੇ ਲੋਕਾਂ ਨਾਲ ਕਿਤੇ ਵੀ ਭੀੜ ਪੈਂਦੀ ਆ ਤਾਂ ਇਹ ਸਾਬਤ ਹੋ ਗਿਆ। ਤੁਸੀਂ ਦੇਖ ਰਹੇ ਆ ਕਿੰਨੇ ਟਰੈਕਟਰ, ਕਿੰਨੇ ਡੋਲੂ ਕਿਰਾਏ ਤੇ ਕਿੰਨੇ ਕੰਪਿਊਟਰ ਕਿਰਾਏ ਚੱਲ ਰਹੇ ਆ ਜੀ। ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ, ਹਰ ਇੱਕ ਬੰਦਾ ਆਪੋ ਆਪਣੇ ਪਿੰਡਾਂ 'ਚ ਗਰੁੱਪ ਬਣਾ ਕੇ ਸੇਵਾ ਕਰੇ, ਜਿਵੇਂ ਬਾਬਾ ਜੀ ਹੋਣਾਂ ਨੇ ਕਿਹਾ ਜੀ।
ਬਿਲਕੁਲ ਜੀ, ਬਿਲਕੁਲ।
ਬਹੁਤ ਵਧੀਆ ਗੱਲ ਆ ਜੀ। ਤੇ ਸ਼ੇਅਰ ਕਰ ਦਿਓ ਜਿੰਨੇ ਗਰੁੱਪਾਂ 'ਚ।
ਸਭ ਦਾ ਹੀ ਇਸ ਚੈਨਲ ਦਾ ਵੀ ਤੇ ਸਾਰੇ ਵੀਰਾਂ ਦਾ, ਦੇਖਣ ਵਾਲਿਆਂ ਦਾ ਤੇ ਸ਼ੇਅਰ ਕਰਨ ਦਾ ਧੰਨਵਾਦ ਵੀ ਤੁਸੀਂ ਇੱਥੇ ਪਹੁੰਚੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਜਿਉਂਦੇ ਵੱਸਦੇ ਰਹੋ ਮੇਰੇ ਵੀਰ, ਤੇ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ।
ਇਹਦਾ ਮੈਨੂੰ ਲਿੰਕ ਲੁੰਕ ਪਾ ਦਿਓ ਕੋਈ, ਮੈਂ
ਠੀਕ ਹੈ ਜੀ, ਠੀਕ ਹੈ ਜੀ। ਤੇ ਨਾਲ ਮੇਰੇ ਭੋਲਾ ਵੀਰ ਵੀ ਆਇਆ ਜੀ। ਤੇ ਭੋਲਿਆ, ਕਿਵੇਂ, ਵਧੀਆ ਹੈ ਨਾ? ਲੋਕਾਂ ਦੀ ਸੁਣੀ ਗਈ ਆ।
ਬਿਲਕੁਲ ਜੀ, ਬਿਲਕੁਲ। ਬਹੁਤ ਯੋਧੇ ਆ ਇਹ ਨੌਜਵਾਨ ਜਿਨ੍ਹਾਂ ਨੇ ਇਹ ਸੇਵਾ ਕੀਤੀ ਆ। ਜਲੰਧਰ ਏਰੀਏ ਤੋਂ ਆ ਕੇ, ਦੁਆਬੇ ਏਰੀਏ ਤੋਂ ਆ ਕੇ ਇਹਨਾਂ ਨੇ ਆਪਣਾ ਸਹਿਯੋਗ ਦਿੱਤਾ ਹੈ। NRI ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਇਹੋ ਹੀ ਆ ਕਿ ਅਰਦਾਸ ਕਿ ਮਤਲਬ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਗਾਂਹ ਤੋਂ ਵੀ ਇੱਦਾਂ ਸੇਵਾ ਇਹ ਕਰਦੇ ਰਹਿਣ, ਦੁਖੀ ਭੈਣ ਭਰਾ ਦੇ ਨਾਲ ਖੜ੍ਹਦੇ ਰਹਿਣ। ਹੜ੍ਹ ਪੀੜਤ ਜਿਹੜੇ, ਚਲੋ ਮਹਾਰਾਜ ਇਹ ਕਰੇ ਕਿ ਮਤਲਬ ਇਹੋ ਜਿਹੀ ਆਫਤ ਪੰਜਾਬ ਤੇ ਆਵੇ ਹੀ ਨਾ। ਅਸੀਂ ਤਾਂ ਇਹੋ ਹੀ ਅਰਦਾਸ ਕਰ ਸਕਦੇ ਹਾਂ ਕਿ ਇਹੋ ਜਿਹੀ ਆਫਤ ਆਵੇ ਨਾ। ਲੇਕਿਨ ਗੱਲ ਇਹ ਹੈ ਕਿ ਜੇ ਆਫਤ ਆ ਜਾਂਦੀ ਆ ਕੁਦਰਤੀ, ਕਿ ਜਿਸ ਤਰ੍ਹਾਂ ਇਹ ਵੀਰ ਖੜ੍ਹੇ ਆ, ਗਰੀਬ ਜਾਂ ਗਰੀਬ ਕਿਸਾਨ, ਮਜ਼ਦੂਰ ਜਾਂ ਕੋਈ ਵੀ ਲਾ ਲਓ, ਕਿਸੇ ਪ੍ਰਕਾਰ ਦੀ ਜਿਹੜੀ ਆਫਤ ਆਉਂਦੀ ਆ, ਪੰਜਾਬੀ ਲੋਕ ਖੜ੍ਹਦੇ ਆ, ਨਜਿੱਠਦੇ ਆ ਜੀ।
ਨਜਿੱਠਦੇ ਆ ਪੂਰੀ।
ਤੇ ਮੈਂ ਤਾਂ ਇਹੋ ਹੀ ਮੈਸੇਜ ਵੀ ਇਹੋ ਦੇਣਾ ਚਾਹੁੰਦਾ ਵਾਂ ਕਿ ਮਤਲਬ ਵੀਰਾਂ ਨੂੰ, NRI ਵੀਰਾਂ ਨੂੰ, ਹੋਰ ਸੱਜਣ ਮਿੱਤਰਾਂ ਨੂੰ, ਜਿੰਨੀਆਂ ਸੰਸਥਾਵਾਂ ਵਾਂ ਜਾਂ ਜਥੇਬੰਦੀਆਂ ਵਾਂ, ਉਹਨਾਂ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦਾ ਕਿ ਆ ਕੇ ਨਾਲ ਖੜ੍ਹੋ ਜੀ।
ਆਓ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।